ਵੀ ਮੰਮੀ ਜੀ ਆ ਗਏ ਬੜੇ ਤੇ।
ਉਦੋਂ ਇੱਕ ਗੱਲ ਸੀਗਾ, ਇੱਕ ਗੱਲ ਸੀਗੀ ਉਦੋਂ।
ਮੰਮੀ ਕਹਿੰਦੀ ਕਈ ਨੂੰ ਘੋੜੇ ਤੇ ਵੀ ਲੈ ਕੇ ਆਵੇਂਗੀ।
ਜੀ ਲੱਗ ਗਿਆ ਸਾਰੇ ਪੁੱਤ ਦਾ।
ਮੰਮੀ, ਮੇਰੇ ਕੰਨਾਂ 'ਚ ਆਵਾਜ਼ਾਂ ਪੈਂਦੀਆਂ ਸੀ ਮੈਨੂੰ।
ਹਾਂਜੀ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਤੁਹਾਡੇ ਸਾਰਿਆਂ ਦੀ ਦੀਵਾਲੀ ਬਹੁਤ ਹੀ ਵਧੀਆ ਰਹੀ ਹੋਗੀ। ਮੰਮੀ ਜੀ ਗਏ ਪਰੀ ਦੀਦੀ ਕੋਲੇ ਗੰਗਾ ਨਗਰ ਤੇ ਮਨਦੀਪ ਦਾ ਲੱਗਦਾ ਨਹੀਂ ਜੀ।
ਘਰ ਜਮਾਂ ਸੁੰਨਾ ਸੁੰਨਾ ਹੋ ਜਾਂਦਾ ਮੰਮੀ ਬਿਨਾਂ।
ਅੱਜ ਮੰਮੀ ਜੀ ਆਉਂਦੇ ਆ, ਮੰਮੀ ਨੂੰ ਅਸੀਂ ਲੈਣ ਜਾਂਦੇ ਆ, ਠੀਕ ਆ। ਤੇ ਬਣੇ ਰਹੋ ਵਲੋਗ ਦੇ ਵਿੱਚ ਐਂਡ ਤੱਕ, ਕਿਉਂਕਿ ਵਲੋਗ ਬਹੁਤ ਜ਼ਿਆਦਾ ਘੈਂਟ ਆ।
ਬੜੇ ਦਿਨ ਹੋ ਗਏ ਦੁੱਧ ਚੋਰੀ ਪੀਤੇ।
ਦੁੱਧ ਨਹੀਂ ਇਹ ਤੈਨੂੰ ਖਾ ਜਾਊਗੀ। ਕਿਉਂ ਇਹਦੇ ਪਿੱਛੇ ਪਈ ਰਹਿੰਦੀ ਆ ਤੂੰ?
ਡੇਲੀ ਦੁੱਧ ਚੋਰੀ ਪੀ ਜਾਂਦੇ ਨੇ, ਉਹਨਾਂ ਨੂੰ ਦੁੱਧ ਪਾਈ ਦਾ ਵੀ।
ਵਿਚਾਰੀ ਨੇ ਹੁਣ ਚੋਰੀ ਪੀਣਾ ਹੀ ਆ, ਤੂੰ ਥੋੜਾ ਪਾਉਂਦੀ ਹੋਵੇਂਗੀ। ਕਿੰਨਾ ਦੁੱਧ ਪਾਉਣੀ ਆ?
ਇੱਕ ਕੱਪ।
ਇੱਕ ਕੱਪ ਨਾਲ ਬਿੱਲੀ ਦਾ ਕੀ ਬਣਦਾ? ਬਿੱਲੀਆਂ ਪੀਂਦੀਆਂ 10-10 ਕੱਪ ਦੁੱਧ।
ਆ ਮੰਮੀ, ਇੱਕ ਦਰ ਵਿੱਚ।
ਕਰਤਾ ਕਰਤਾ ਬੰਦ। ਡੈਡੀ ਕਹਿੰਦਾ ਕਿਤੇ ਕਰੰਟ ਲਵਾ ਦਾ ਮਨਦੀਪ ਦੇ। ਲੋ ਵੀ ਆਪਣੀ ਗਾਈਆਂ ਖਾਈ ਜਾਂਦੀਆਂ ਤੜਕੇ ਤੜਕੇ ਹਰਾ ਹਰਾ ਘਾਹ। ਖੱਬਲ ਆ ਇਹ, ਵੇਖ ਢਿੱਡਲੋ ਜੀ, ਰੱਜਦੀ ਨਹੀਂ ਏ।
ਨਾਲੇ ਆਹ ਗੱਲ ਕਹਿਣੀ ਜੇ ਤੁਸੀਂ।
ਲਓ ਜੀ, ਹੁਣ ਆਪਾਂ ਹੋ ਗਏ ਤਿਆਰ, ਕਿਉਂਕਿ ਮੰਮੀ ਜੀ ਗਈ ਸੀ ਪਰੀ ਦੀਦੀ ਕੋਲੇ ਤੇ ਮੰਮੀ ਨੂੰ ਲੈਣ ਜਾਂਦੇ ਆ ਮੈਂ ਤੇ ਮਨਦੀਪ। ਮਾਈਕ ਖਰਾਬ ਹੋ ਗਿਆ ਮੇਰਾ। ਠੀਕ ਹੈ ਡੈਡੀ, ਫਿਰ ਅਸੀਂ ਆ ਜੰਨੇ ਆ।
ਡੈਡੀ ਜੀ, ਬਿੱਲੀ ਆ ਗਈ ਤੁਹਾਡੇ ਕੋਲ।
ਹੋਰ ਕੀ ਆ, ਬਿੱਲੀ ਨੇ ਬੜਾ ਠਿੱਠ ਕੀਤਾ ਆ। ਇਹਨੂੰ ਦੁੱਧ ਦੁੱਧ ਵੀ ਪਾ ਦਿੰਦੇ ਆ, ਫਿਰ ਵੀ ਇਹ ਪਤਾ ਨਹੀਂ ਕੀ ਚਾਹੁੰਦੀ। ਰੁਮਾਲ ਆ, ਰੁਮਾਲ ਤਾਂ ਉਹ ਮੈਲਾ ਜਿਹਾ ਨਹੀਂ ਸੀਗਾ ਕਿ।
ਲੈ ਜਾ। ਨਿਊ ਲੈ ਕੇ ਆਉਂਦੀ।
ਇੱਕ ਆਪਾਂ ਨੂੰ ਸੁੱਖ ਆ, ਆਪਣੇ ਮਾਰਕੀਟ ਹੈਗਾ ਅਨੂਪਗੜ੍ਹ ਨੇੜੇ ਜੇ ਆ, ਜ਼ਿਆਦਾ ਐਵੇਂ ਦਿੱਕਤ ਨਹੀਂ ਹੁੰਦੀ ਜਾਣ 'ਚ। ਘਰ ਅੱਜ ਸੁੰਨਾ ਜਿਹਾ ਹੋਇਆ ਪਿਆ ਸੀ, ਮੰਮੀ ਹੈ ਨਹੀਂ ਸੀਗੀ। ਮਨਦੀਪ ਦਾ ਤਾਂ ਜਮਾਂ ਜੀ ਨਹੀਂ ਲੱਗਦਾ ਨਾ ਮਨਦੀਪ?
ਹਾਂਜੀ, ਰੌਣਕ ਹੀ ਆਣੀ ਗੀ ਘਰੇ।
ਹਾਂ, ਕਹਿੰਦੇ ਮੰਮੀ ਬਿਨਾਂ ਰੌਣਕ ਹੈ ਨਹੀਂ। ਹੁਣ ਮੰਮੀ ਆ ਜਾਊਗੀ। ਉਹ ਮੇਰਾ ਬਟੂਆ ਸੱਚ ਰਹਿ ਗਿਆ,
ਤੁਸੀਂ ਹਰ ਵਾਰੀ ਭੁੱਲ ਜਾਂਦੇ ਆ।
ਲੈ ਆ ਯਾਰ।
ਕਿੱਥੇ ਪਿਆ?
ਅੰਦਰ ਜਾ ਭੱਜੀ ਆ। ਆ ਸੜਕ ਬਈ ਤਿਆਰ ਕਰਨ ਵਾਲੀ ਹੈ, ਇਹਦੇ ਉੱਤੇ ਮਿੱਟੀ ਮੁੱਟੀ ਪਾਵਾਂਗੇ। ਇੱਕ ਵਾਰ ਤਾਂ ਐਵੇਂ ਹੀ ਪਈ ਹੈ, ਖੱਡੇ ਬੜੇ ਬਣ ਗਏ ਇਹਦੇ ਵਿੱਚ।
ਤੁਸੀਂ ਇੱਕ ਉਖਲੀਆਂ ਲਵਾਉਣ ਨਹੀਂ ਜ਼ਿਆਦਾ।
ਉਖਲੀਆਂ ਕੀ ਲਵਾਉਣੇ, ਮੋਟਰਸਾਈਕਲ ਦੇ ਮੈਨੂੰ ਲੱਗਦਾ ਸ਼ੋਕਰ ਹੀ ਐਵੇਂ ਹੋਏ ਖੜੇ, ਚੱਕ ਚੱਕ ਮਾਰਦਾ ਮੋਟਰਸਾਈਕਲ।
ਉਹ ਤਾਂ ਭਜਾਉਂਦੇ ਹੁੰਦੇ ਸੀ, ਏਦਾਂ ਹੀ ਹੋਣਾ।
ਪਹਿਲਾਂ ਭਜਾ ਲੈਂਦੇ ਸੀ, ਹੁਣ ਭਜਾਉਂਦਾ ਵੇਖਿਆ ਮੈਨੂੰ? ਜਦੋਂ ਦਾ ਵਿਆਹ ਹੋਇਆ ਮੈਂ ਮੋਟਰਸਾਈਕਲ 30 ਦੀ ਸਪੀਡ ਤੇ ਚਲਾਉਣਾ। ਇੰਨਾ ਅੰਤਰ ਪੈ ਜਾਂਦਾ ਬਈ ਬੰਦੇ ਦੀ ਲਾਈਫ 'ਚ, ਬੜਾ ਚੇਂਜ ਆ ਜਾਂਦਾ। ਹੁਣ ਜ਼ਿੰਮੇਵਾਰੀਆਂ ਬਹੁਤ ਹੋ ਜਾਂਦੀਆਂ, ਬੰਦਾ ਉਹੀ ਹੱਸਦਾ ਹੱਸਦਾ ਦਿਖਦਾ, ਲਾਈਫ 'ਚ ਜ਼ਿੰਮੇਵਾਰੀਆਂ ਟੈਨਸ਼ਨਾਂ ਵਿਆਹ ਤੋਂ ਬਾਅਦ ਬਹੁਤ ਹੋ ਜਾਂਦੀਆਂ। ਆਹ ਦੇਖ ਲਓ ਜੀ ਆਪਣੇ ਪਿੰਡ ਦੀਆਂ ਗਲੀਆਂ ਸੁੰਨੀਆਂ ਸੁੰਨੀਆਂ ਹੋਈਆਂ ਖੜੀਆਂ, ਰੌਣਕਾਂ ਜਮਾਂ ਹੀ ਨਹੀਂ ਰਹਿ ਗਈਆਂ ਨਾ।
ਕੰਮਾਂ ਤੇ
ਇੱਧਰ ਤਾਂ ਜਮਾਂ ਟਿੱਬਾ ਜਿਹਾ ਪਿਆ। ਕੀ ਕਹਿੰਨੀ ਆ?
ਗਏ ਆ ਸਾਰੇ।
ਸਾਰੇ ਕੋਈ ਕੰਮਾਂ ਤੇ ਲੱਗ ਗਏ। ਪਹਿਲਾਂ ਮੁੰਡੇ ਮੰਡੇ ਹੁੰਦੇ ਸੀ ਨਾ, ਅਸੀਂ ਬਹੁਤ ਇੱਥੇ ਪਿੰਡ 'ਚ ਰੌਣਕ ਲਾਈ ਰੱਖਦੇ ਹੁੰਦੇ ਸੀ, ਹੁਣ ਤਾਂ ਐਵੇਂ ਸੁੰਨਾ ਹੋ ਗਿਆ ਪਿੰਡ।
ਵੀ ਮੰਮੀ ਜੀ ਆ ਗਏ, ਆ ਜਾਓ ਹੁਣ ਚੱਲੀਏ। ਭਰਤ ਮਿਲਾਪ। ਮੰਡੀ ਦੇ ਵਿੱਚ ਦੇਖੋ ਆ ਸੜਕ ਟੁੱਟ ਗਈ ਇਹਨਾਂ ਅਨੂਪਗੜ੍ਹ ਦੀ, ਸਾਰੀ ਜਗ੍ਹਾ ਬਈ ਧੂੜ ਹੀ ਧੂੜ, ਬੁਰਾ ਹਾਲ ਕਰ ਰੱਖਿਆ ਰੋਡ ਦਾ ਇੱਕਦਮ। ਜਿਵੇਂ ਤੁਸੀਂ ਰਹਿੰਦੇ। ਲੋ ਭਾਈ ਹੁਣ ਮੰਮੀ ਕਹਿੰਦੀ
ਪਪੀਤਾ।
ਹੈਂ?
ਪਪੀਤਾ।
ਕਵਿਤਾ ਦਾ ਜੂਸ,
ਹੋਰ ਨਹੀਂ ਪੀਣਾ?
ਪਪੀਤਾ ਕਹਿਣਾ।
ਇਹ ਕਹਿੰਦੀ ਮੰਮੀ ਪਪੀਤਾ ਜੂਸ ਪੀਉਂਗੀ ਮੈਂ।
ਪਪੀਤਾ। ਨਹੀਂ।
ਮੈਂਗੋ ਤਾਂ ਵੈਸੇ ਹੀ ਖਰਾਬ ਕਰਦਾ। ਲੋ ਵੀ ਹੁਣ ਬਾਈ ਬਣਾਈ ਜਾਂਦਾ ਘੈਂਟ ਜਿਹਾ ਜੂਸ।
ਤੂੰ ਕੀ ਦੱਸਾਂ, ਤੁਸੀਂ ਮੇਰੇ ਤੋਂ ਚੋਰੀ ਵੀਡੀਓ ਪਾਈ ਜਾਂਦੇ ਹੋ, ਦੇਖ ਲਈ ਚੋਰੀ।
ਅਸੀਂ ਮੰਮੀ ਤੇ ਵੀਡੀਓ ਬਣਾਈ ਸੀ ਕਮੇਡੀ ਵਾਲੀ, ਜਿਹਨੇ ਨਹੀਂ ਦੇਖੀ ਇੰਸਟਾਗ੍ਰਾਮ ਤੇ ਉਹ ਦੇਖ ਲਿਓ ਜਾ ਕੇ।
ਨਹੀਂ ਫੜੀ ਆਈ ਸੀ।
ਮੰਮੀ ਸੋਚੇ ਉਹ ਤਾਂ ਕਿਹਨੇ ਸੀਗੇ ਜੋ ਮੋਟਰਸਾਈਕਲ ਚਲਾ ਰਹੇ।
ਲੈ
ਕਿੰਨੇ ਵਾਰੀ ਕਿਹਾ ਖੜਵੰਜੇ ਤੋਂ ਹੌਲੀ ਚਲਾਇਆ ਕਰ, ਰੇੜੀ ਨਾ।
ਹੌਲੀ ਹੁਣ ਮੰਮੀ ਲੈ ਸਾਈਕਲ ਆ ਕੇ ਜਮਾ ਜਮਾ ਜ਼ੀਰੋ ਦੀ ਸਪੀਡ ਤੇ ਮੀਟਰ ਵੇਖ ਲਓ।
ਸਕੂਟਰ ਦਾ ਨਾਂ ਕਹਿ ਮੈਨੂੰ, ਮੀਟਰ ਖਰਾਬ ਹੈ, ਮੈਨੂੰ ਪਤਾ ਨਹੀਂ ਗਾ ਭਲਾ ਮੀਟਰ ਵੇਖੇ।
ਜਿੱਦਾਂ ਨਾ ਪੱਕੀ ਬਣ ਗਈ ਨਾ ਸੜਕ, ਪੱਕਾ ਹੀ ਮੈਂ ਤਾਂ ਲੱਡੂ ਵੰਡੂਗਾ ਪਿੰਡ 'ਚ।
50 ਦੀ।
ਕੌਣ 50 ਕਿੱਲੋ ਦੀ?
ਮੈਂ ਪਿਆ ਦੀ, ਮੰਮੀ ਸੱਚ ਦੀ।
ਹਾਂ।
ਡੈਡੀ ਨੇ ਲਾਇਆ ਮੰਜਾ ਘਰ ਦੇ ਅੱਗੇ, ਕੁੱਤਾ ਕੱਤਾ ਨਾ ਵੜ ਜੇ ਹਨਾ।
ਪੁੱਤ ਮੈਂ ਬਾਹਰ ਬਾਹਰ ਕੱਢ ਲਾ। ਕੁੱਤਾ ਵਧੀਆ ਰੱਖਿਆ ਜਾ।
ਮੰਮੀ ਨੇ
ਬੈਗ ਐ ਕਿਵੇਂ ਰੱਖਤਾ, ਚੱਕ ਬੈਗ।
ਨੋ, ਮੈਨੂੰ ਚੁਕਾ ਦਿਆ ਕਰੋ ਨਾ।
ਕਿਵੇਂ ਰਿਹਾ ਫਿਰ ਮੰਮੀ ਤੁਹਾਡਾ ਸਫ਼ਰ?
ਪੁੱਤ ਠੀਕ ਰਿਹਾ ਹੁਣ। ਮਨਦੀਪ ਕਰਾਇਆ ਪੁੱਤ ਚਾਹ ਬਣਾ।
ਬਣਾਉਣਾ।
ਫੇਰ ਦੀ ਪੀਤੀ ਭਰੀ ਸੀ ਕਿਥੋਂ।
ਦੀਪ ਬਣਾ ਹੁਣ ਤੂੰ ਡਾਂਗ ਵਰਗੀ ਚਾਹ।
ਹੈਲੋ।
ਵਾਹ ਵੀ ਵਾਹ, ਸ਼ਾਬਾਸ਼। ਮੇਰੇ ਲਈ ਚੀਜ਼ ਬਚਾ ਕੇ ਰੱਖਦੀ, ਕਹਿਣਾ ਹੋਊਗਾ ਮਨਦੀਪ। ਆ ਗਈ
ਆਈ ਨੀ ਮੇਰੀ ਲੈਚੀ, ਆਈ ਨੀ ਮੇਰੀ ਲੈਚੀ, ਮੇਰੀ ਲੈਚੀ।
ਲੈ ਜੀ, ਆ ਨਵਾਂ ਹੀ ਨਾਂ ਰੱਖਤਾ ਮੰਮੀ।
ਜੀ ਲੱਗ ਗਿਆ ਮੇਰੇ ਪੁੱਤ ਦਾ।
ਮੰਮੀ, ਮੇਰੇ ਕੰਨਾਂ 'ਚ ਆਵਾਜ਼ਾਂ ਪੈਂਦੀਆਂ ਸੀ ਜਦੋਂ ਮੈਂ ਰੋਟੀ ਬਣਾਉਂਦੀ ਸੀ ਨਾ ਰਾਤ ਨਾ, ਉਦੋਂ ਮੈਨੂੰ ਐਂ ਲੱਗਿਆ ਜਿਵੇਂ ਮੰਮੀ ਆਵਾਜ਼ ਮਾਰਦੀ ਸੀ, ਮਨਦੀਪ।
ਹੂੰ
ਮੰਮੀ ਆਵਾਜ਼ਾਂ ਮਾਰਦੀ ਰਹਿੰਦੀ ਨਾ, ਉਹ ਕੰਨਾਂ 'ਚ ਗੂੰਜ ਹੀ ਪੈਂਦੀ ਆ। ਮੰਮੀ, ਤੁਹਾਨੂੰ ਵਿਆਹਣ ਕਾਹਤੇ ਗਏ ਸੀ ਡੈਡੀ?
ਇੱਕ ਤਾਂ ਕਾਰ ਗਈ ਸੀ ਮਰੂਤੀ, ਦੋ ਜੀਪਾਂ ਗਈਆਂ ਸੀ।
ਤੁਸੀਂ ਜੀਪ ਤੇ ਆਏ ਸੀ?
ਮੈਂ ਕਾਰ ਤੇ ਆਈ ਸੀ।
ਇਹ ਇੰਨੇ ਜਣੇ ਕਿਵੇਂ ਪੂਰੇ ਆ ਗਏ ਜੀਪ 'ਚ?
ਲੈ, ਆਉਣ ਨੂੰ ਕੀ ਸੀ, ਕਈ ਜਣੇ ਤਾਂ ਮਗਰ ਮਗਰ ਪਾਈਦਾਨ ਜਿਹਾ ਹੁੰਦਾ, ਤਿੰਨ ਚਾਰ ਜਣੇ ਉੱਤੇ ਖੜ ਗਏ ਤੇ ਉਹ
ਪਹਿਲਾਂ ਨੀ ਬਰਾਤ ਨਹੀਂ ਜਾਂਦੀ ਸੀ ਹਨਾ? ਨਹੀਂ ਜਾਂਦੀ ਸੀ ਨਾ ਮੰਮੀ ਨੇ ਬਰਾਤ।
ਡੈਡੀ ਕਹਿੰਦੇ ਦੋ ਤਿੰਨ ਪਾਈਦਾਨ ਤੇ ਖੜ ਗਏ ਸੀ।
ਪਾਈਦਾਨ ਤੇ ਉਹ ਬਾਹਲੇ ਖੁਸ਼ ਸੀਗੇ, ਉਹ ਬਿਨਾਂ ਸਾਜ਼ਾਂ ਤੋਂ ਹੀ ਉਂਗਲਾਂ ਖੜੀਆਂ ਕਰੀ ਜਾਣ ਉਹ ਵੇਤਰੇ ਦੀ।
ਹਾਂ ਦੇਖ ਲਓ ਬਾਈ ਪੁਰਾਣੇ ਟਾਈਮਾਂ ਤੇ ਕਿਵੇਂ ਵਿਆਹ ਸੀ, ਅੱਜ ਕੱਲ ਤਾਂ ਨਾ 10-10 ਗੱਡੀਆਂ ਲੈ ਕੇ ਜਾਂਦੇ ਆ।
ਨਹੀਂ ਸਾਡੇ ਤਾਂ ਦੋ ਜੀਪਾਂ ਗਈਆਂ ਸੀ ਤੇ ਇੱਕ ਕਾਰਾਂ ਨੀ ਮਰੂਤੀ।
ਮੰਮੀ, ਤੁਸੀਂ ਕਾਹਤੇ ਆਏ ਸੀ?
ਮੈਂ ਮਰੂਤੀ ਕਾਰ ਤੇ ਆਈ ਸੀ, ਚਿੱਟੀ ਜਿਹੀ ਹੁੰਦੀ ਛੋਟੀ।
ਇੰਨੇ ਜਾਣੇ ਪੂਰੇ ਆ ਗਏ ਸੀ ਤਿੰਨ ਦੋ ਜੀਪਾਂ ਦੇ।
ਆਪਾਂ ਤਾਂ ਆਰਾਮ ਥੋੜੀ ਜਿਹੀ ਬਰਾਤ ਗਈ ਸੀਗੀ, ਇੰਨੀ ਨਹੀਂ ਪਹਿਲਾਂ ਜਾਂਦੀ ਹੁੰਦੀ ਸੀ, ਹੁਣ ਜਾਂਦੀ ਹੈ।
ਡੈਡੀ ਕਹਿੰਦਾ ਦੋ ਤਿੰਨ ਤਾਂ ਪਾਈਦਾਨ ਤੇ ਆ ਗਏ ਸੀ।
ਤੇ ਤੁਹਾਡਾ ਆਇਆ ਨੀ ਰਿੰਕੂ ਦਾ ਡੈਡੀ, ਉਹਦੀ ਬਰਾਤ ਗਈ ਟਰੈਕਟਰ ਟਰਾਲੀ ਤੇ ਹੋਇਆ ਸੀ।
ਡੈਡੀ, ਜਦੋਂ ਜੀਪਾਂ ਵੀ ਨਹੀਂ ਸੀ, ਟਰੈਕਟਰ ਟਰਾਲੀਆਂ ਵੀ ਨਹੀਂ ਸੀ, ਉਦੋਂ ਫਿਰ ਕਿੱਥੇ ਜਾਂਦੇ ਹੋਣੇ ਆ?
ਉਦੋਂ ਕਈ ਜਣੇ ਤੁਰ ਕੇ ਚਲ ਜਾਂਦੇ ਸੀ ਤੇ ਉਦੋਂ ਪਹਿਲਾਂ ਘੋੜਿਆਂ ਦਾ ਬੜਾ ਸ਼ੌਂਕ ਸੀ ਤੇ ਪ੍ਰਾਹੁਣੇ ਨੂੰ ਘੋੜੇ ਤੇ ਬਹਾ ਦਿੰਦੇ ਸੀ
ਨਾ ਤੇ ਨਾਨੀ ਪਤਾ ਕੀ ਕਹਿੰਦੀ ਆ? ਹਾਂ ਤੇ ਹੋਰ ਹਾਂ
ਹੂੰ
ਤੇ ਆਪ ਮਗਰ ਤੁਰ ਕੇ ਚਲੇ ਜਾਂਦੇ ਸੀ।
ਉਹ ਜਿਹੜੀ ਰੱਥ ਜੀ ਹੁੰਦੀ ਸੀ ਮੰਮੀ ਹਨਾ,
ਹਾਂ, ਨਾਨੀ ਸਾਡੀ ਹਾਂ,
ਬਲਦ ਗੱਡਿਆਂ ਤੇ ਵੀ ਜਾਂਦੇ
ਹੂੰ
ਰੱਥ ਜਿਹਨੂੰ ਕਹਿੰਦੇ ਨਾ ਉਸ ਤੇ।
ਸੀ, ਬਲਦ ਗੱਡਿਆਂ ਤੇ ਜਾਂਦੇ ਸੀ, ਬਲਦਾਂ ਦੇ ਸਿੰਗਾਂ ਤੇ ਬੰਨ੍ਹ ਦਿੰਦੇ ਸੀ ਸਪੀਕਰ।
ਨਾਨੀ ਕਹਿੰਦੀ ਘੋੜੇ ਤੇ ਲੈ ਕੇ ਆਈ ਸੀ ਮੈਨੂੰ ਤਾਂ ਆਪ।
ਹੂੰ
ਬਲਦੇ ਜੇ ਸੀ ਸਿੰਗਾਂ ਦੇ ਵਿਚਾਲੇ ਨਾ ਸਪੀਕਰ ਬੰਨ੍ਹ
ਦਬੜਕ ਦਬੜਕ
ਮੰਮੀ, ਜਦ ਤੁਹਾਨੂੰ
ਦਿੰਦੇ ਸੀ।
ਹਾਂ,
ਪਾਪਾ ਕਹਿੰਦਾ ਬਲਦ ਤੁਰੇ ਜਾਂਦੇ ਹੁੰਦੇ ਸੀ ਬਸ।
ਡੈਡੀ ਜੀ ਘੋੜੇ ਤੇ ਲੈ ਕੇ ਆਉਂਦੇ ਸੀ ਬਹਿ ਜਾਂਦੇ।
ਨਾ ਵੀ ਮੈਂ ਤਾਂ ਮੱਤ ਮਾਰ ਕੇ ਲੱਤ ਥੱਲੇ
ਘੋੜੇ ਤੇ।
ਉਦੋਂ ਇੱਕ ਗੱਲ ਸੀਗਾ, ਇੱਕ ਗੱਲ ਸੀਗੀ ਉਦੋਂ ਹੁਣ ਲਹਿੰਗਿਆਂ ਦਾ ਜਿਹੜਾ ਰਿਵਾਜ ਪਾਇਆ ਨਾ,
ਮੰਮੀ ਕਹਿੰਦੀ ਕਈਆਂ ਨੂੰ ਘੋੜੇ ਤੇ ਵੀ ਲੈ ਕੇ ਆਉਂਦੇ ਸੀ।
ਹੂੰ
ਇਹ ਸੁੱਖ ਸੀ। ਪਹਿਲਾਂ ਬੁੜੀਆਂ ਪਾਉਂਦੀਆਂ ਘੱਗਰੇ ਸੀ, ਲਹਿੰਗਿਆਂ ਦੀ ਲੋੜ ਹੀ ਨਹੀਂ ਸੀ।
ਹੂੰ
ਹੋਰ
ਥੋੜਾ ਜਿਹਾ ਪੱਕਾ ਨਾ ਪੱਕਾ।
ਪੱਕ ਗਏ ਕਿ ਕਿੰਨੂ?
ਹਾਂ, ਐਵੇਂ ਤੇ ਹੋਈ।
ਹੂੰ
ਡੈਡੀ ਜੀ ਕਹਿੰਦੇ ਸੀ ਮੈਂ ਧਾਗਾ ਬੰਨੂ ਇਹਨਾਂ ਨੂੰ, ਜਿਹੜਾ ਵੀ ਤੋੜਾ ਕਰੂਗਾ ਮੈਨੂੰ ਪਤਾ ਲੱਗ ਜਾ ਕਰੂਗਾ।
ਜਿਹੜਾ ਵੀ ਲੈ ਕੇ ਗਿਆ ਤੋੜੂਗਾ।
ਚੁੱਪ ਕਰ ਜਾ ਤਾਂ ਮਨਦੀਪ, ਆਪਾਂ ਖਾਂਦੀਆਂ ਲੂਣ ਲਾ।
ਲੋ ਜੀ, ਸ਼ਾਮ ਜੀ ਦਾ ਹੋ ਗਿਆ ਟਾਈਮ ਤੇ ਪਿਆਰਾ ਇਹ ਵਿਊ ਦੇਖ ਸਕਦੇ ਹਾਂ ਖੇਤਾਂ ਦਾ।
ਆਲਣਾ।
ਕਿੱਥੇ ਆਲਣਾ? ਆਲਣੇ ਬਹੁਤ ਪਾ ਰੱਖੇ ਇੱਥੇ। ਆ ਦੇਖੋ ਕਿੰਨੂ ਐਤਕੀ ਕਿਹੜੇ ਲੱਗੇ ਇੰਨੇ, ਪਹਿਲਾਂ ਨਹੀਂ ਲੱਗੇ ਸੀਗੇ
ਮੌਸਮੀ ਪਿਆ।
ਮੌਸਮ ਪਿਆ ਆਪਣੇ।
ਜਿੰਨੇ ਕਿੰਨੂ ਹੁਣ ਲੱਗੇ ਆ।
ਹਾਂਜੀ।
ਚੱਲ ਫਿਰ ਆਪਾਂ ਮੌਸਮੀ ਖਾਂਦੇ।
ਸ਼ਾਮ ਦਾ ਹੋ ਗਿਆ ਬਈ ਟਾਈਮ ਤੇ ਪਿਆਰਾ ਇਹ ਵਿਊ ਦੇਖੋ ਖੇਤਾਂ ਦਾ। ਡੈਡੀ ਹੁਣੀ ਹੋਰ ਇਹ ਖਾਲਾ ਛੰਗੀ ਜਾਂਦੇ ਆ, ਆਪਾਂ ਵੀ ਕਰਾਉਨੇ ਹੈਲਪ ਡੈਡੀ ਨਾਲ। ਆਹ ਘਾਹ ਨਾ ਛੱਪੜਾਂ 'ਚ ਬਹੁਤ ਜ਼ਿਆਦਾ ਹੁੰਦਾ ਸੀ ਨਾ ਡੈਡੀ, ਪਹਿਲਾਂ ਛੱਪੜਾਂ 'ਚ ਹੁੰਦਾ ਸੀ ਇਹ ਘਾਹ, ਹੁਣ ਖਾਲਿਆਂ 'ਚ ਵੀ ਉੱਗਣ ਲੱਗ ਗਿਆ।
ਗੁੱਲੀ ਡੰਡਾ ਘਾਹ ਹੈ।
ਆਪਾਂ ਖਾਲਾ ਪਹਿਲਾਂ ਪਰੇ ਦੀ ਸੀਗਾ, ਹੁਣ ਐਂ ਦੀ ਸਿੱਧਾ ਹੀ ਕਰਤਾ। ਹਲੇ ਤਾਂ ਆਪਣੇ ਆਸੇ-ਪਾਸੇ ਐ ਬੰਜਰ ਜਿਹਾ ਦਿਖਦਾ ਨਾ, ਜਦੋਂ ਇੱਥੇ ਸਰੋਂ ਹੋ ਜਾਂਦੀ ਵੱਡੀ ਵੱਡੀ, ਇੰਨਾ ਘੈਂਟ ਮਤਲਬ ਲੱਗਦਾ ਨਾ ਚਾਰੇ ਬੰਨੇ ਪੂਰਾ ਇੱਕਦਮ ਗ੍ਰੀਨਰੀ ਆ ਜਾਂਦੀ ਹੈ, ਗ੍ਰੀਨ। ਇਹ ਕਿਹਨੂੰ ਸੱਦਦਾ ਅੱਜ ਫੇਰ ਕਾਂ ਬੋਲੀ ਜਾਂਦਾ, ਪਰ ਇਹ ਬਨੇਰੇ ਤੇ ਬੋਲੇ ਤਾਂ ਹੀ ਹੁੰਦਾ ਮੇਰੇ ਹਿਸਾਬ ਨਾਲ। ਇੱਥੇ ਆਪਣੇ ਵਧੀਆ ਵਾੜੀਆਂ ਬਣ ਗਈਆਂ, ਕਿਉਂਕਿ ਆਹ ਥਾਂ ਪਹਿਲਾਂ ਰੁਕਿਆ ਹੋਇਆ ਸੀ, ਖਾਲਾ ਐਂ ਦੀ ਸੀਗਾ, ਫਿਰ ਅਸੀਂ ਐਂ ਦੀ ਖਾਲਾ ਬਣਾਤਾ ਹੁਣ ਸਿੱਧਾ, ਤੇ ਆਹ ਜਗ੍ਹਾ ਬਚ ਗਈ ਹੈ ਨਾ ਸਬਜ਼ੀ ਵਗੈਰਾ ਬੀਜਣ ਨੂੰ। ਆਹ ਛੱਪੜ ਨੂੰ ਬਈ ਵੱਡਾ ਪਟਾਉਣਾ ਆਪਾਂ, ਵੱਡਾ ਕਰਾ ਕੇ ਇਹਨੂੰ, ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਣੀ ਦਾ ਸਟਾਕ ਰੱਖ ਲਿਆ ਕਰਾਂਗੇ। ਹੁਣ ਪਾਣੀ ਦੀ ਬਹੁਤ ਦਿੱਕਤ ਆਪਣੇ ਖੇਤਾਂ ਦੇ ਵਿੱਚ, ਕਈ ਵਾਰ ਨਹਿਰਾਂ ਦੀ ਬੰਦੀ ਹੋ ਜਾਂਦੀ, ਰਾਜਸਥਾਨ ਏਰੀਏ 'ਚ ਪਾਣੀ ਬਹੁਤ ਜ਼ਿਆਦਾ ਘੱਟ ਆ, ਤੇ ਕਰਦੇ ਹਾਂ ਆਪਾਂ ਇਹਦਾ ਸੋਲਿਊਸ਼ਨ ਵੀ। ਸਰੋਂ ਤਾਂ ਬਹੁਤ ਸੋਹਣੀ ਉੱਗੀ ਹੈ, ਪਰਮਾਤਮਾ ਦੀ ਕਿਰਪਾ ਹੀ ਐਤਕੀ। ਲਓ ਜੀ, ਆਪਣੇ ਘਰੇ ਬਣੀ ਅੱਜ ਨਿਊ ਡਿਸ਼। ਕੀ ਹੈ ਇਹਦਾ ਨਾਮ ਮਨਦੀਪ?
ਆਲੂ ਫਰੈਂਚ।
ਆਲੂ ਫਰੈਂਚ। ਸੌਸ ਵੀ ਆ ਗਿਆ, ਖਾ ਕੇ ਦੇਖਦੇ ਹਾਂ ਕਿਵੇਂ ਬਣੀ ਆ। ਰਾਤ ਜੀ ਦਾ ਹੋ ਗਿਆ ਟਾਈਮ ਬਈ, ਤੇ ਸਾਰੇ ਬੰਨੇ ਹਨੇਰਾ ਹੀ ਹਨੇਰਾ, ਕਿਉਂਕਿ ਲਾਈਟ ਹੈ ਨਹੀਂ ਗੀ, ਲਾਈਟ ਬੜੇ ਘੱਟ ਲਾਉਂਦੀ ਆਪਣੇ, ਪਤਾ ਨਹੀਂ ਕੀ ਇਸ਼ੂ। ਹਾਂਜੀ ਅੰਮੀ।
ਨਾ ਨਾ, ਜਵਾਈ ਹੈ ਨੀ ਗੀ, ਉਬਾਲ ਕੇ ਪਾਣੀ ਡੋਲ।
ਬਹੁਤ ਘੈਂਟ ਬਣੇ, ਬਹੁਤ ਜ਼ਿਆਦਾ ਟੇਸਟੀ ਬਹੁਤ ਆ।
ਵਧੀਆ, ਮਾਰਕੀਟ ਲਿਆਉਣ ਦੀ ਲੋੜ ਹੀ ਨਹੀਂ, ਘਰੇ ਬਣਾ ਲਓ ਨਾਲੇ ਵਧੀਆ ਨਾ।
ਮੰਮੀ ਨੇ ਵਾਕਈ ਘੈਂਟ ਬਣਾਏ।
ਜਿਹੜੀ ਚੀਜ਼ ਜੀ ਕਰੇ ਨਾ ਖਾਣ ਨੂੰ, ਮੈਨੂੰ ਦੱਸ ਦਿਆ ਕਰ, ਮੈਂ ਬਣਾ ਦਿਆ ਕਰੂੰ ਮੇਰੀ ਧੀ ਨੂੰ।
ਆਹ ਬਲਬ ਜਾਣ ਕੇ ਨਹੀਂ ਜਗਾਇਆ ਆਹੋ ਇੱਧਰ।
ਕਿਹੜਾ ਬਲਬ?
ਪਰੀ ਕਹਿੰਦੀ ਸੀ ਮੰਮੀ ਪੂੜੇ ਖਾਣੇ ਆ।
ਉਹ ਭੂੰਡ ਜੇ ਆਉਂਦੇ।
ਮਨਦੀਪ।
ਸਵੇਰੇ ਸਵੇਰੇ ਚੁੱਲ੍ਹੇ ਦੀ ਅੱਗ ਬੜੀ ਵਧੀਆ ਲੱਗਦੀ ਵਾਕਈ। ਪਾਥੀਆਂ ਹੀ ਬੜਾ ਸਾਥ ਦੇ ਗਈਆਂ ਨਾ ਮਨਦੀਪ ਐਤਕੀ ਜਿਹੜੇ।
ਗੀਰਾ ਵੀ ਆਪਣਾ ਥੋੜਾ ਜਿਹਾ ਰਹਿ ਗਿਆ।
ਗੀਰਾ ਖਤਮ ਹੋ ਗਿਆ ਨਾ।
ਤੁਸੀਂ ਬੈਠੇ ਚੁੱਲ੍ਹੇ ਅੱਗੇ ਹੁਣ।
ਹੈਂ?
ਚੁੱਲ੍ਹੇ 'ਚ ਅੱਗ ਨਹੀਂ ਬੁਝਣ ਦੇਣੀ।
ਲੈ ਹੁਣ ਧੱਕੇ ਨਾਲ ਬੁਝ ਵੀ ਸਕਦੀ ਇਹ ਚ ਮੇਰਾ ਕੀ ਕਸੂਰ ਆ, ਪਾਥੀਆਂ ਹੀ ਗਿੱਲੀਆਂ ਮੈਨੂੰ ਲੱਗਦਾ।
ਆ ਫੂਕਣੀ ਹੈਗੀ ਹੈ ਨਾ ਇੱਕ।
ਫੜਾ ਇੱਧਰ। ਹੈਗਾ ਨਾ ਤਜਰਬਾ।
ਹੈਗਾ ਬਾਪੂ ਵਿੱਚ।
ਇਹ ਤਜਰਬੇ ਨਾਲ ਬਲਦੀ ਆ ਅੱਗ ਬਊਆ।
ਮੈਂ ਵੇਖਣਾ ਕਿ ਪਾਣੀ ਗਰਮ ਨਾ ਹੋਇਆ ਨਾ।
ਇਹ ਤਜਰਬੇ ਨਾਲ ਬਲਦੀ ਆ ਅੱਗ, ਤੂੰ ਤਾਂ ਐ ਹੂ ਹੂ ਕਰੀ ਜਾਨੀ ਹੈ। ਸੁਬਹ ਦਾ ਪਿਆਰਾ ਜਿਹਾ ਵਿਊ ਦੇਖੋ ਕਿੰਨਾ ਵਧੀਆ ਲੱਗਦਾ ਨਾ ਖੇਤਾਂ ਦੇ ਵਿੱਚ। ਮੈਂ ਗੱਲ ਐਵੇਂ ਖੜੇ ਜਿਵੇਂ ਦੋ ਭਰਾ ਕੋਈ ਸੁੱਤੇ ਪਏ ਹੋਣ, ਰਜਾਈ ਲੈ ਕੇ ਵਿਚਾਰੇ ਪੱਲੀ ਲੈ ਕੇ ਪਏ ਆ। ਅੰਦਰ ਕਰਨ ਵਾਲਾ ਸਿਸਟਮ ਬਣਾਵਾਂਗੇ ਯਾਰ, ਗਰਾਜ ਗਰੂਜ।